ਅੱਜ ਸਮਰਾਲਾ ਦੀ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਆਪ ਪਾਰਟੀ ਹਲਕਾ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਦੇ ਵੱਲੋਂ ਰਸਮੀ ਤੌਰ ਤੇ ਸ਼ੁਰੂ ਕਰਵਾਈ ਗਈ ਹੈ ਪੰਜ ਸਪੇ ਏਜੰਸੀ ਦੇ ਵੱਲੋਂ ਆਰਤੀ ਜਸਪ੍ਰੀਤ ਸਿੰਘ ਮੰਗੜ ਦੀ ਦੁਕਾਨ ਤੋਂ ਕਿਸਾਨ ਦਵਿੰਦਰ ਸਿੰਘ ਨੇ ਝੋਨੇ ਦੀ ਢੇਰੀ ਖਰੀਦੀ ਹੈ ਅਤੇ ਇਸ ਮੌਕੇ ਆਰਤੀ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸ ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਝੋਨੇ ਦੀ ਖਰੀਦ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਉਹਨਾਂ ਨੇ ਕਿਹਾ ਕਿ ਦਾਣਾ ਮੰਡੀ ਦੇ ਵਿੱਚ ਇਸੇ ਆਰਤੀ ਮਜ਼ਦੂਰ ਤੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਵੇਗੀ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਮੰਡੀ ਦੇ ਵਿੱਚ ਫਸਲ ਦੀ ਲਿਫਟਿੰਗ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਮੰਡੀ ਦੇ ਵਿੱਚ ਫਸਲ ਸੁੱਕੀ ਲੈ ਕੇ ਆਉਣ ਤਾਂ ਕਿ ਕਿਸਾਨ ਨੂੰ ਜ਼ਿਆਦਾ ਸਮਾਂ ਮੰਡੀ ਦੇ ਵਿੱਚ ਰੁਕਣਾ ਨਾ ਪਵੇ ਬਦਤੌਣੇ ਖਰੀਦ ਸ਼ੁਰੂ ਕਰਵਾਈ ਗਈ ਹੈ ਅੱਜ ਜੋ ਤੁਹਾਨੂੰ ਪਤਾ ਹੀ ਹੈ ਜਿਵੇਂ ਕੱਲ ਮਸ਼ਹੂਰਾ ਖਰੀਦ ਸ਼ੁਰੂ ਕਰਵਾਈ ਤੇ ਅੱਜ ਸਮਰਾਲੇ ਚ ਜਿਹੜੀ ਆਪਣੇ ਇੰਜੀਨੀਰੀ ਚੋਣ ਦੀ ਖਰੀਦ ਆ ਅੱਜ ਸ਼ੁਰੂ ਕੀਤੀ ਜਾ ਰਹੀ ਆ ਤੇ ਮੈਂ ਵਿਸ਼ਵਾਸ ਦਵਾਉਂਦਾ ਕਿਸਾਨ ਭਰਾਵਾਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ ਹੁਣ ਤੱਕ ਜਿੰਨੇ ਵੀ ਸੀਜ਼ਨ ਆਏ ਨੇ ਜਿੱਦੀ ਪਾਰਟੀ ਆਈ ਹੈ ਸਾਰੇ ਟਾਈਮ ਸਰ ਫਸਲ ਚੱਕੀ ਗਈ ਆ ਤੇ ਟਾਈਮ ਸਰ ਪੇਮੈਂਟ ਹੋਈ ਆ ਤੇ ਕਦੇ ਵੀ ਕੋਈ ਬਾੜਦਾਨ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਤੇ ਇਸ ਵਾਰ ਵੀ ਕੋਈ ਸਾਰੇ ਪ੍ਰਬੰਧ ਮੁਕੰਮਲ ਨੇ ਤੇ ਏਜੰਸੀਆਂ ਜੇ ਮਾਰਦਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹ ਤੇ ਨਾਲ ਦੀ ਨਾਲ ਪੇਮੈਂਟ ਹੋਊਗੀ ਪਰ ਮੈਂ ਇੱਕ ਨਾਲ ਦੀ ਨਾਲ ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ ਵੀ ਬੜੀ ਮਿਹਨਤ ਨਾਲ ਆਪਸਲ ਪਾਲਦੇ ਆ ਤੇ ਨਾਲ ਜਿਹੜਾ ਬੇਨਤੀ ਮੇਰੀ ਸਾਰਿਆਂ ਨੂੰ ਇਹੀ ਆ ਵੀ ਤੁਸੀਂ ਜਿਹੜੀ ਝੋਨਾ ਸੁੱਕਾ ਲੈ ਕੇ ਆਇਓ ਮੰਡੀ ਜਿੱਥੇ ਇੱਥੇ ਆ ਕੇ ਖੰਜਲ ਖਵਾਰੀ ਨਾ ਹੋਵੇ ਕਿਉਂਕਿ ਜਦੋਂ ਉਹਨਾਂ ਨਰਮ ਲੈ ਕੇ ਆਉਂਦੇ ਨੇ ਜਦੋਂ ਉਹਨਾਂ ਦੀ ਖੰਜਲ ਖਾਰੀ ਹੁੰਦੀ ਹੈ ਤਾਂ ਸਾਨੂੰ ਵੀ ਦੁੱਖ ਹੁੰਦਾ ਤੇ ਆਰਤੀ ਭਾਜਰ ਇਹਨਾਂ ਵੀ ਸਾਰਿਆਂ ਨੂੰ ਦੁੱਖ ਹੁੰਦਾ ਤੇ ਮੈਂ ਇਹੀ ਬੇਨਤੀ ਅਪੀਲ ਕਰੂੰਗਾ ਤੁਹਾਨੂੰ ਉਹਨਾਂ ਤੋਂ ਤੁਹਾਡੇ ਸਿਰੂ ਸਾਰਿਆਂ ਨੂੰ ਵੀ ਜਿਹੜਾ ਮੰਡੀ ਚ ਝੋਨਾ ਲੈ ਕੇ ਆਉਣਾ ਉਹ ਐ ਸੁੱਕਾ ਝੋਨਾ ਲੈ ਕੇ ਆਉਣਾ ਕਹਿੰਦੇ ਕੀ ਨਾਮ ਤੁਹਾਡਾ ਜਸਪ੍ਰੀਤ ਸਿੰਘ ਆ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ ਸਰਕਾਰ ਕੀ ਕਹਿਣਾ ਚਾਹੁੰਦੀ ਹੈ ਦੇਖੋ ਬਹੁਤ ਵਧੀਆ ਅੱਜ ਦਾ ਦਿਨ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਿਸਾਨਾਂ ਦੀ ਫਸਲ ਮੰਡੀ ਚਾਈ ਆ ਪੰਜਾਬ ਸਰਕਾਰ ਵੱਲੋਂ ਅੱਜ ਨਿਯਮਿਤ ਤੌਰ ਤੇ ਖਰੀਦ ਸ਼ੁਰੂ ਕਰਵਾ ਕੇ ਗਏ ਨੇ ਸਾਡੇ ਮਾਨਯੋਗ ਐਮਐਲ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਹਾਲਪੁਰਾ ਹੋਣੀ ਉਦਘਾਟਨ ਕਰਕੇ ਗਏ ਨੇ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਸੁੱਕਾ ਝੋਨਾ ਮੰਡੀ ਚ ਲੈ ਕੇ ਆਓ 17% ਨਮੀ ਵਾਲਾ ਤੁਹਾਨੂੰ ਕੋਈ ਖੱਜਲ ਖਵਾਰੀ ਨਹੀਂ ਹੋਊਗੀ ਸੀਐਮ ਸਾਬ ਤੁਹਾਡਾ ਇੱਕ ਇੱਕ ਦਾਣਾ ਚੱਕਣ ਦੇ ਲਈ ਵਚਨਬੱਧ ਨੇ ਤੁਹਾਡੀਆਂ 24 ਘੰਟੇ ਦੇ ਵਿੱਚ ਵਿੱਚ ਪੇਮੈਂਟਾਂ ਸਰਕਾਰ ਵੱਲੋਂ ਪਾਈਆਂ ਜਾਣਗੀਆਂ ਤੁਹਾਨੂੰ ਕਿਸੇ ਕਿਸਮ ਦੀ ਕੋਈ ਲਿਫਟਿੰਗ ਦੀ ਕੋਈ ਮੰਡੀ ਦੀ ਕੋਈ ਦਿੱਕਤ ਨਹੀਂ ਆਊਗੀ ਬਸ ਬਸ਼ਰਤੇ ਤੁਸੀਂ ਝੋਨਾ 17% ਨਮੀ ਵਾਲਾ ਝੋਨਾ ਸੁੱਕਾ ਝੋਨਾ ਮਤਲਬ ਮੰਡੀ 'ਚ ਲੈ ਕੇ ਆਓ ਇਹ ਹਰ ਸ਼ੁਰੂ ਕੀਤੀ ਗਈ ਹੈ ਮੰਡੀ 'ਚ ਕੀ ਕਹਿਣਾ ਚਾਹੁੰਦੇ ਹਾਂ ਦੇਖੋ ਜੀ ਅੱਜ ਮੰਡੀ 'ਚ ਹੁਣ ਖਰੀਦ ਸ਼ੁਰੂ ਹੋਈ ਹੈ ਕਿਉਂਕਿ ਪੈਡੀ ਦੀ ਅਰਾਈਵਲ ਪਿਛਲੇ 1 ਹਫ਼ਤੇ ਤੋਂ ਹੋਈ ਹੋਈ ਹੈ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ ਜੋ ਅੱਜ ਮੰਡੀ 'ਚ ਧਾਨਾਂ ਦੀ ਕੁਆਲਿਟੀ ਬਹੁਤ ਵਧੀਆ ਹੈ ਕਿਉਂਕਿ ਜਿਹੜੇ ਧਾਨਾਂ ਨੂੰ ਗੋਲੀ ਪਈ ਹੋਈ ਹੈ ਡਿਸਕਲਰ ਨਹੀਂ ਉਹ ਤਕਰੀਬਨ ਪਹਿਲੀ ਤਰੀਕ ਤੋਂ ਬਾਅਦ ਆਉਣੇ ਨੇ ਜਿਹੜੇ ਅੱਜ ਧਾਨ ਮੰਡੀ 'ਚ ਪਏ ਨੇ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਇਹ ਸਪੈਸੀਫਿਕੇਸ਼ਨਾਂ ਮੁਤਾਬਕ ਪੂਰੇ ਹਨ ਖਰੇ ਨੇ ਮੰਡੀ 'ਚ ਸਾਰੇ ਪ੍ਰਬੰਧ ਪੂਰੇ ਨੇ ਸਾਰੇ ਆੜ੍ਹਤੀਆਂ ਕੋਲ ਸਾਰੀਆਂ ਤਰਪਾਲਾਂ ਕ੍ਰੇਟ ਸਭ ਕੁਝ ਹੈ ਅੱਜ ਤੋਂ ਇਹ ਸ਼ੁਰੂ ਹੈ ਫਿਰ ਕੱਲ ਤੋਂ ਲਿਫਟਿੰਗ ਸ਼ੁਰੂ ਹੋ ਜਾਈ ਕੀ ਰੇਟ ਨੂੰ ਲੈ ਕੇ ਗੱਲ ਕਰਦੇ ਬੰਸੀ ਨੇ ਰੇਟ ਤਾਂ ਦੇਖੋ ਰੇਟ ਤਾਂ ਜਿਹੜਾ ਸਰਕਾਰ ਨੇ ਫਿਕਸ ਕਰਿਆ 2399 ਰੁਪਏ ਹਾਂਜੀ ਹਾਂਜੀ 2399 ਰੁਪਏ ਹੈ ਗਵਰਨਮੈਂਟ ਦਾ ਇਕਵਲਟੀ ਦਾ ਤੇ ਬੀ ਗ੍ਰੇਡ ਦਾ ਥੋੜਾ ਜਿਹਾ ਘੱਟ ਹੈ ਪਰ ਹੁਣ ਇਹ ਹੈ ਵੀ ਜੋ ਅੱਜ ਪੋਜੀਸ਼ਨ ਅੱਜ ਟੈਂਪਰੇਚਰ ਵੀ ਠੀਕ ਹੈ ਕੁਆਲਿਟੀ ਵੀ ਠੀਕ ਹੈ ਇਹ ਜੋ ਆਪਾਂ ਪ੍ਰੋਡਕਸ਼ਨ ਵੈਦਰ ਵਾਲਿਆਂ ਤੋਂ ਸੁਣ ਰਹੇ ਹਾਂ ਵੈਦਰ ਐਕਸਪੋਰਟ ਤੋਂ ਉਹ ਕਹਿੰਦੇ ਨੇ ਵੀ ਅਜ ਤੱਕ ਠੰਡ ਅਕਤੂਬਰ ਚ ਛੇਤੀ ਹੋ ਜਾਣੀ ਹੈ ਪਹਿਲੇ ਹਫ਼ਤੇ ਉਹਦੇ ਨਾਲ ਮੌਇਸਚਰ ਦੀ ਪ੍ਰੋਬਲਮ ਜਿਮੀਦਾਰਾਂ ਨੂੰ ਤੇ ਆੜਤੀਆਂ ਨੂੰ ਆਉਂਦੀ ਹੈ ਨੀ ਲਿਫਟਿੰਗ ਲਈ ਜੇ ਜਲਦੀ ਕੀਤੀ ਜਾਊਗੀ ਨਹੀਂ ਲਿਫਟਿੰਗ ਦੇ ਤਾਂ ਕੋਈ ਪ੍ਰੋਬਲਮ ਨਹੀਂ ਆ ਜੇ ਕਿਉਂਕਿ ਇਹ ਜੇ ਤਾਂ ਹੁਣ ਪਹਿਲੇ ਦਿਨ ਖਰੀਦ ਹੋਈ ਹੈ ਕੱਲ ਤੋਂ ਲਿਫਟਿੰਗ ਸ਼ੁਰੂ ਹੋ ਜੂ ਜੀਮੇਂਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਦੇਖੋ ਜ਼ਿਮੀਂਦਾਰਾਂ ਨੂੰ ਇੱਕ ਸਨੇਹਾ ਦਿੰਨੇ ਆ ਵੀ ਆ ਜਿਹੜੀ ਗੋਲੀ ਪੈ ਗਈ ਹਲਦੀ ਰੋਗ ਪੈ ਗਿਆ ਇਹਦੇ ਵਾਲੀ ਜਿਹੜੀ ਫਸਲ ਹੈ ਉਹਨੂੰ ਪਕਾ ਕੇ ਵੜਾਉਣ ਔਰ ਵੜਾਉਣ 12 ਵਜੇ ਤੋਂ ਬਾਅਦ ਜੇ ਉਹ ਫਸਲ ਤਰੇਲੇ ਵੱਢੀ ਗਈ ਜਾਂ ਥੋੜੀ ਜਿਹੀ ਕੱਚੀ ਵੱਢੀ ਗਈ ਫਿਰ ਉਹ ਫਸਲ ਵਿਕਰੀ ਯੋਗ ਨਹੀਂ ਫਿਰ ਜਦੋਂ ਕੱਟ ਲੱਗਦਾ ਵੀ ਜ਼ਿਮੀਂਦਾਰ ਵੀ ਰੌਲਾ ਪਾਉਂਦੇ ਨੇ ਸਾਨੂੰ ਵੀ ਤਕਲੀਫ ਜੇ ਉਹ ਪੱਕੀ ਹੋਈ ਆ ਫਿਰ ਉਹਦਾ ਪੱਕੇ ਪੁਖੇ ਲਾ ਕੇ ਹੱਲ ਹੋ ਜਾਂਦਾ ਹੈ ਸਮਰਾਲਾ ਤੋਂ ਹਨੇਸ਼ ਕੋਸ਼ਲ ਦੀ ਰਿਪੋਰਟ